ਖਡੂਰ ਸਾਹਿਬ ਜ਼ਿਮਨੀ ਚੋਣ 'ਚ ਭਾਈ ਬਲਦੀਪ ਸਿੰਘ ਦੀ ਨਾਮਜ਼ਦਗੀ ਰੱਦ। ਭਾਈ ਬਲਦੀਪ ਸਿੰਘ ਦੀ ਪੰਜਾਬ ਅੰਦਰ ਵੋਟ ਰਜਿਸਟਰਡ ਨਾ ਹੋਣ ਨੂੰ ਚੋਣ ਕਮਿਸ਼ਨ ਨੇ ਬਣਾਇਆ ਆਧਾਰ। ਸਵਰਾਜ ਲਹਿਰ ਸਮੇਤ ਕਈ ਸੰਗਠਨਾਂ ਦੇ ਸਮਰਥਨ ਨਾਲ ਆਜ਼ਾਦ ਉਮੀਦਵਾਰ ਵਜੋਂ ਸਨ ਚੋਣ ਮੈਦਾਨ 'ਚ। ਆਪ ਤੇ ਕਾਂਗਰਸ ਵੱਲੋਂ ਚੋਣ ਨਾ ਲੜਨ ਦੇ ਐਲਾਨ ਤੋਂ ਬਾਅਦ ਭਾਈ ਬਲਦੀਪ ਸਿੰਘ ਦੀ ਨਾਮਜ਼ਦਗੀ ਰੱਦ ਹੋਣ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਰਵਿੰਦਰ ਬ੍ਰਹਮਪੁਰਾ ਦੀ ਜਿੱਤ ਦਾ ਰਾਹ ਪੱਧਰਾ।
ਬੜੇ ਅਫਸੋਸ ਦੀ ਗੱਲ ਹੈ ਜਿਵੇਂ ਹੋਇਆ। ਇਹ ਏਜੰਡਾ ਪੋਲੀਟੀਕਲ ਵੈਂਡੇਟਾ ਵੀ ਹੈ ਔਰ ਪਰਸਨਲ ਵੈਂਡੇਟਾ ਵੀ ਲੱਗਦਾ ਹੈਗਾ। ਅਕਾਲੀ ਦਲ ਦੇ ਕਈ ਲੋਕ ਨੇ ਜਿਹੜੇ ਸਾਡੀ ਮੌਜੂਦਗੀ ਤੋਂ ਡਰਦੇ ਨੇ, ਭੈ ਖਾਂਦੇ ਨੇ।
ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਭਾਈ ਬਲਦੀਪ ਸਿੰਘ ਦੀ ਨਾਮਜ਼ਦਗੀ ਰੱਦ ਕੀਤੇ ਜਾਣ ਨੂੰ ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਕਰਾਰਿਆ ਸੱਤਾ ਧਿਰ ਦੀ ਧੱਕੇਸ਼ਾਹੀ। ਸ਼੍ਰੋਮਣੀ ਅਕਾਲੀ ਦਲ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਦੀ ਪਰਵਾਹ ਨਾ ਕਰਨ ਦੇ ਇਲਜ਼ਾਮ। ਬੋਲੇ, ਜਿਸ ਆਧਾਰ ਤੇ ਕਾਂਗਰਸ ਨੇ ਛੱਡੀ ਸੀ ਸੀਟ, ਉਸ ਤੇ ਸਰਕਾਰ ਨੇ ਨਹੀਂ ਕੀਤੀ ਉਚਿਤ ਕਾਰਵਾਈ।
ਭਾਈ ਬਲਦੀਪ ਸਿੰਘ ਦਾ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਇਹਨਾਂ ਨੇ ਇਹੀ ਕਰਨਾ ਹੈ। ਇਹ ਹਰ ਵੇਲੇ ਐਂ ਧੱਕੇ ਨਾਲ ਲੋਕਾਂ ਦੇ ਕਾਗਜ਼ ਰਿਜੈਕਟ ਕਰਵਾ ਦਿੰਦੇ ਨੇ ਆਪਣੇ ਆਪ ਜਿੱਤਣ ਵਾਸਤੇ। ਹੁਣ ਕੋਈ ਦੋ ਤਿੰਨ ਇੰਡੀਪੈਂਡੈਂਟ ਹੋਣਗੇ, ਜਿੱਤ ਜਾਣਗੇ।
ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਨੇ ਕੈਪਟਨ ਅਮਰਿੰਦਰ ਸਿੰਘ ਖਿਲਾਫ ਪੰਜਾਬ ਯੂਨੀਵਰਸਿਟੀ ਪਹੁੰਚਣ ਤੇ ਕੀਤਾ ਪ੍ਰਦਰਸ਼ਨ। ਨੂਰਮਹਿਲ ਦੇ ਦਿਵਿਆ ਜੋਤੀ ਜਾਗਰਤੀ ਸੰਸਥਾਨ ਦੇ ਸੰਸਥਾਪਕ ਆਸ਼ੂਤੋਸ਼ ਮਹਾਰਾਜ ਪਿਛਲੇ 2 ਸਾਲ ਤੋਂ ਫਰੀਜ਼ਰ 'ਚ। ਪੰਜਾਬ ਤੇ ਹਰਿਆਣਾ ਹਾਈ ਕੋਰਟ ਮੰਨ ਚੁੱਕੀ ਹੈ ਮ੍ਰਿਤਕ, ਡੇਰਾ ਕਰ ਰਿਹਾ ਸਮਾਧੀ 'ਚ ਹੋਣ ਦਾ ਦਾਅਵਾ। ਮਾਮਲਾ ਹਾਈ ਕੋਰਟ 'ਚ ਵਿਚਾਰ ਅਧੀਨ, ਅਗਲੀ ਸੁਣਵਾਈ 24 ਫਰਵਰੀ ਨੂੰ।
अगर वो संस्कार कर देते हैं तो डेरा अपने आप बंद हो जाएगा, बिल्कुल उन्होंने चौपट हो जाएगा और उनकी संगत जो है वो भी उनके खिलाफ हो जाएंगे। इसीलिए डेरा चलाने के लिए उसकी डेड बॉडी जो फ्रिजर में रख रखा है उसने।
ਹੁਸ਼ਿਆਰਪੁਰ ਦਸੂਹਾ ਰੋਡ ਤੇ ਦਰਦਨਾਕ ਸੜਕ ਹਾਦਸਾ। ਸਾਬਕਾ ਆਈਏਐਸ ਅਧਿਕਾਰੀ ਦੀ ਆਡੀ ਕਾਰ ਦੀ ਦੋ ਵੱਖ-ਵੱਖ ਮੋਟਰਸਾਈਕਲਾਂ ਨਾਲ ਟੱਕਰ, ਦੋਹੇ ਮੋਟਰਸਾਈਕਲ ਸਵਾਰਾਂ ਦੀ ਮੌਤ। ਏਅਰਬੈਗ ਖੁੱਲਣ ਕਾਰਨ ਕਾਰ ਸਵਾਰ ਸੁਰੱਖਿਅਤ।
ਜੋ ਮੌਕੇ ਤੋਂ ਪਤਾ ਲੱਗਾ, ਚੰਡੀਗੜ੍ਹ ਤੋਂ ਹੁਸ਼ਿਆਰਪੁਰ ਦਸੂਹਾ ਸਾਈਡ ਜਾ ਰਹੇ ਸੀਗੇ ਤੇ ਇੱਕ ਮੋਟਰਸਾਈਕਲ ਵਿੱਚ ਵੱਜ ਕੇ ਦੂਜੇ ਮੋਟਰਸਾਈਕਲ ਦੇ ਵਿੱਚ ਵੱਜੀ ਆ, ਦੋ ਮੌਤਾਂ ਹੋਈਆਂ ਜੀ।
ਸਮਾਰਟ ਸ਼ਹਿਰਾਂ ਦੀ ਪਹਿਲੀ ਸੂਚੀ 'ਚ ਪੰਜਾਬ ਦੇ ਸਨਅਤੀ ਸ਼ਹਿਰ ਲੁਧਿਆਣਾ ਦਾ ਵੀ ਨਾਮ। ਕੇਂਦਰੀ ਸ਼ਹਿਰੀ ਵਿਕਾਸ ਮੰਤਰਾਲੇ ਨੇ ਐਲਾਨੀ 20 ਸ਼ਹਿਰਾਂ ਦੀ ਪਹਿਲੀ ਸੂਚੀ। ਕੇਂਦਰ ਸਰਕਾਰ ਨੇ ਕੀਤਾ ਹੈ ਦੇਸ਼ ਦੇ 97 ਸ਼ਹਿਰਾਂ ਨੂੰ ਸਮਾਰਟ ਸ਼ਹਿਰ ਬਣਾਉਣ ਦਾ ਐਲਾਨ। ਪਹਿਲੀ ਸੂਚੀ 'ਚ ਨਵੀਂ ਦਿੱਲੀ ਤੋਂ ਇਲਾਵਾ 11 ਸੂਬਿਆਂ ਦੇ 20 ਸ਼ਹਿਰ।